ਨਗਰ ਦੇ ਫੌਂਟੇ ਤੋਂ ਬਾਬਾ ਆਈ ਇਹ ਪਿੰਡ ਸਾਹਿਬ ਆ ਵੀਡੀਓ ਫਿਰ ਜਿਹੜੀ ਹੈ ਨਾ ਐ ਡੀਸੀ ਨੂੰ ਵੀ ਭੇਜੀ ਸਾਰਿਆਂ ਨੂੰ ਫਿਰ ਉਹਨਾਂ ਨੇ ਜਿਹੜਾ ਇੱਥੇ ਹੋਲੀ ਹੋਣੀ ਪਈ ਜਦੋਂ ਇਹਨਾਂ ਨੇ ਵਿਖਾ ਦਿੱਤਾ ਸਤਗੁਰੂ ਨੂੰ ਤੇ ਤੁਹਾਡਾ ਪੰਜਾਬ ਪ੍ਰਧਾਨ ਜਿਹੜਾ ਸਾਰੀ ਸੰਗਤ ਜਿਹੜੀ ਆ ਇੱਥੇ 12-14 ਗੱਡੀਆਂ ਲੈ ਕੇ ਤੇ ਆ ਗਈ ਫਿਰ ਆਣ ਕੇ ਸੰਗਤਾਂ ਨੂੰ ਲੰਗਰ ਦੇ ਜੋ ਕੁਝ ਵੀ ਇਹਨਾਂ ਦਿਆਂਦਾ ਸਾਰਾ ਸਾਨੂੰ ਨੇ ਦੱਸਿਆ ਸਾਨੂੰ ਕਿ ਕਿਤੇ ਵੀ ਚੀਜ਼ ਦੀ ਲੋੜ ਪਏ ਤੁਹਾਨੂੰ ਤੇ ਸਾਡੇ ਤੱਕ ਤੁਸੀਂ ਫੋਨ ਕਰਨਾ ਅਸੀਂ ਉਸੇ ਵੇਲੇ ਲੈ ਕੇ ਆਵਾਂਗੇ ਤੁਹਾਡੇ ਕੋਲ ਜੇ ਨੰਗਰ ਦੀ ਲੋੜ ਹੈ ਜਾਂ ਪਾਣੀ ਦੀ ਲੋੜਿਆ ਕਿਸੇ ਵੀ ਚੀਜ਼ ਦੀ ਲੋੜ ਤੇ ਇਹ ਅੰਦਰ ਸਾਡੇ ਕੋਲ ਪਹੁੰਚਣ ਦੀ ਜ਼ਰੂਰ ਕੋਸ਼ਿਸ਼ ਕਰਨਗੇ ਜੈ ਬਾਲ ਮਿਕੀ ਹਰਿ ਬਾਲ ਮਿਕੀ ਸਾਨੂੰ ਭਾਈ ਸਾਡੇ ਕੋਲ ਬੋਲਿਆ ਚਲੇ ਦੋ ਲਫ਼ਜ਼ ਬੋਲ ਦੋ ਮਨ ਸੋਨੁ ਪਰ ਹਰ ਬਾਲ ਦੇ ભગવાન ਕੀ ਹੈ ਸਾਡੇ ਸਾਨੂੰ ਭਾਜੀ ਕਰਨ ਭਾਜੀ ਤੇ ਨੀਮਾ ਦੇਵਿ ਬਧਾਨ ਨੇ ਇਹ ਪੰਜਾਬ ਪ੍ਰਧਾਨ ਨੇ ਮੰਡੀ ਦੇ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਗਗੋਮਾਲ ਦੇ ਵਿੱਚ ਇਹਨਾਂ ਨੇ ਵੇਖੋ ਸਾਧ ਸੰਗਤ ਦੇ ਵਿੱਚ ਚਰਨ ਪਾਏ ਨੇ ਸਾਧ ਸੰਗਤ ਵਾਸਤੇ ਮਛੱਦਾਂੀਆਂ ਲੈ ਕੇ ਹੋਰ ਵੀ ਵਸਤੂ ਲੈ ਕੇ ਆਏ ਨੇ ਕਈ ਨੇ ਉਹਨਾਂ ਦੇ ਚੋਂ ਮੈਨੂੰ ਨਾਂ ਨਾਵਾਂ ਦਾ ਨਹੀਂ ਪਤਾ ਬਾਕੀ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜੇ ਸਾਡੇ ਤੱਕ ਪਹੁੰਚਣ ਡੇ ਨੇ ਜੈ ਬਾਲਮੀਕੀ ਹਰ ਹਰ ਬਾਲਮੀਕੀ ਅੱਜ ਵੀ ਅੱਜ ਪਿੰਡ ਗਗੋਮਾਲ ਦੇ ਵਿੱਚ ਜਿਹੜੀ ਬੱਲਾ ਮੱਡੀ ਸਬਜ਼ੀ ਬਣੀਮ ਯੂਨੀਅਨ ਦੇ ਪ੍ਰਧਾਨ ਤੇ ਪ੍ਰਧਾਨ ਆ ਪਰ ਇਹ ਸਾਰਿਆਂ ਨਾਲ ਭਰਾਵਾਂ ਵਾਂਗ ਰਹਿੰਦੇ ਨੇ ਸਾਡੇ ਸੋਨੂ ਭਾਜੀ ਸਾਡੇ ਕਰਨ ਭਾਜੀ ਇਧਰੋਂ ਪੰਜਾਬ ਜੀ ਨੇ ਸ਼ੋਭ ਤੇ ਅਸ਼ੋਕ ਜੀ ਟੀਮ ਤੇ ਪਰਿਵਾਰ ਬੜਾ ਵੱਡਾ ਸੀਗਾ ਲੇਕਿਨ ਉਹਨਾਂ ਨੇ ਇਹਨਾਂ 5 4 5 ਵੀਰਾਂ ਦੀ ਡਿਊਟੀ ਲਈ ਤੁਸੀਂ ਆਪ ਜਾ ਕੇ ਗੱਗੋਮਾਲ ਚ ਜਿਹੜਾ ਵਾ ਅੱਜ ਜੀ ਨੇ ਭਾਜੀ ਹਾਂ ਸਾਡੇ ਰਕੇਸ਼ ਭਾਜੀ ਜਿਹੜੇ ਆ ਉਹ ਸਾਡੇ ਸੀਨੀਅਰ ਵਾਈਸ ਪ੍ਰਧਾਨ ਨੇ ਪਰ ਵੈਸੇ ਵੀ ਸੀਨੀਅਰ ਨੇ ਉਹ ਉਹਨਾਂ ਦੀ ਦੇਖ ਦੇਖ ਉਹਨਾਂ ਨੇ ਸਾਰਾ ਇਹ ਜਿਹੜਾ ਉਪਰਾਲਾ ਕੀਤਾ ਸੀ ਆ ਨਹੀਂ ਸਕੇ ਉਹਨਾਂ ਦੀ ਰਾਜ ਜੀ ਕਬੂਲ ਆ ਤੇ ਅੱਜ ਜਿਹੜਾ ਵਾ ਇਸ ਮਨੀਮ ਯੂਨੀਅਨ ਸਬਜ਼ੀ ਮੰਡੀ ਵੱਲਾ ਵੱਲੋਂ 200 ਤੋਂ ਪਲੱਸ ਜਿਹੜੀਆਂ ਮੱਛਰਾਂ ਦੀਆਂ ਤੇ ਨਾਲ ਆਟੋਮਾਸ ਜਿਹੜੀ ਆ ਉਹ ਭੇਜੀ ਆ ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜਾ ਲੋਡ ਆ ਤੇ ਅੱਜ ਅਸੀਂ ਪਿੰਡ ਗੱਗੋਮਾਲ ਦੇ ਵਿੱਚ ਇਹ ਸਾਰੇ ਜਿਹੜੇ ਮਨੀਮ ਯੂਨੀਅਨ ਵੱਲਾ ਸਬਜ਼ੀ ਮੰਡੀ ਦੀ ਸੇਵਾ ਜਿਹੜੀ ਆ ਕਬੂਲ ਕਰਨਾ ਹੈ ਸასი ਸ਼ਕਾਹ ਆਜੋ ਜਨਾਬ ਫਰਦੂਦ ਚਾਰਜ ਨਾ ਜੀ ਨਾ ਚਾਨ ਬੀਜ ਜੀ ਦੀ ਚਾਲ ਇੱਥੇ ਦਸ਼ਮਿੰਦਰ ਭਾਈ ਨੂੰ ਬਹਾਂ ਦੇ ਤੋਂ ਮੁਰਜਦੇ ਹਾਲੋ ਹਾਲੋ ਉਹ ਮਸ਼ਹਰ ਵਾਲੀ ਕੋਈ ਗਾੜੀ ਤੀਰ ਬਣਾਦੀ ਜਿਆਦਾ ਉਹਨਾਂ ਨੂੰ ਭਾਜੀ ਇੱਧਰ ਭਾਜੀ ਪਾ ਦੋ ਉਸ ਨੂੰ ਜੈਪਟ ਨੂੰ ਜਹਦਾਰੀ ਕਰੋ ਇੱਕ ਖਸਰ ਆਪਰੇ ਜਾਓ ਹਾਂ ਹਾਂ ਲਾ ਦੇ ਬੜਾ ਲਾ ਦੇ ਬੜਾ ਮੇਰੇ ਘਰ ਇਧਰ ਟਾਡਾ ਹਾਂਜੀ ਮੱਛਰਦਾਨੀਆਂ ਤੇ ਹੋਣੋ ਬਾਸਮੀ ਹਾਂ ਜੀ ਰਾਜਾ ਹਾਂ ਗੇ ਬਾਪੂ ਜੀ

ਬਹੁਤ ਬਹੁਤ ਧੰਨਵਾਦ ਆ ਇਹ ਸਾਡੇ ਸਬਜ਼ੀ ਮੰਡੀ ਤੋਂ ਪ੍ਰਧਾਨ ਸਾਹਿਬ ਆਏ ਨੇ ਇਹਨਾਂ ਨੇ ਅੱਜ ਸੰਗਤ ਦੀ ਘਰ ਘਰ ਜਾ ਕੇ ਸੇਵਾ ਕੀਤੀ ਆ ਦਵਾਈਆਂ ਨਾਲ ਟੂ ਲੈ ਕੇ ਆਏ ਨੇ ਨਾਲ ਇਹਨਾਂ ਨੇ ਮਸ਼ਰਦਾਨੀਆਂ ਘਰ ਘਰ ਜਾ ਕੇ ਵੰਡ ਕੇ ਆਏ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੇਖੋ ਗੁਰੂ ਪਿਆਰੀ ਸਾਧ ਸੰਗਤ ਜੀ ਇਹਨਾਂ ਨੂੰ ਅਸੀਂ ਇਹਨਾਂ ਨੂੰ ਕਨੈਕਟ ਕੀਤਾ ਸੀ ਮਨਜੀਤ ਭਾਜਨਾ ਵੀ ਆ ਚੀਜ਼ ਦੀ ਮਤਲਬ ਥੋੜੀ ਜ਼ਰੂਰ ਤੇ ਹੁਣ ਪਾਣੀ ਤੇ ਲੈ ਗਿਆ ਆ ਤਾਂ ਹੁਣ ਮੱਛਰ ਜਿਆਦਾ ਵਾ ਤੇ ਇਹ ਆ ਵੀ ਇਹ ਸੇਵਾ ਕੀਤੀ ਜਾਏ ਅੱਜ ਇਹਨਾਂ ਇਹਨਾਂ ਪ੍ਰਧਾਨ ਸਾਹਿਬ ਨੂੰ ਇਹਨਾਂ ਨੇ ਬੇਨਤੀ ਕੀਤੀ ਬੇਨਤੀ ਕਰਕੇ ਤੇ ਇਹਨਾਂ ਨੇ ਅੱਜ ਉਹਨਾਂ ਨੂੰ ਲੈ ਕੇ ਆਏ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਹੁਤ ਬਹੁਤ ਜਿਆਦਾ ਜਿਹੜੇ ਇੱਥੇ ਪਿੰਡ ਦੇ ਵਿੱਚ ਏਡੀ ਦੂਰੋਂ ਸਫ਼ਰ ਕਰਕੇ ਗੱਡੀ ਨਗਾ ਕੇ ਪਾਣੀ ਥਾਣੇ ਲੈ ਕੇ ਆਏ ਨੇ ਸੰਗਤ ਜੀ ਇਹਨਾਂ ਨਾਲ ਕੇ ਸੇਵਾ ਕੀਤੀ ਘਰ ਘਰ ਇਹਨਾਂ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜੈ ਬਾਲਮੀ ਕੇ ਹਰ ਹਰ ਬਾਣੀ ਹੂੰ ਵਾਗਰ ਜੀ ਕੀ ਖਾਲਸਾ ਤੇਰੀ ਵਾਹਿਗੁਰੂ ਜੀ ਕੀ ਫਤਈ ਗੁਰਮੁਖ ਪਿਆਰਿਓ ਅਸੀਂ ਪਿੰਡ ਗੱਗੋਮਾਲ ਫਿਰਪਾਲ ਸਿੰਘ ਜੀ ਸਰਦਾਰ ਮੰਗਲ ਸਿੰਘ ਜੀ ਸਾਡੇ ਪ੍ਰਧਾਨ ਵਾਲਮੀਕ ਸਮਾਜ ਵੱਲੋਂ ਔਰ ਮੈਂ ਨਾ ਵੀਰ ਮੇਰੇ ਅੰਮ੍ਰਿਤਸਰ ਤੋਂ ਸਭਜ ਮੰਡੀ ਤੋਂ ਪ੍ਰਧਾਨ ਜੀ ਆਏ ਨੇ ਇਹਨਾਂ ਆਣ ਕੇ ਸੰਗਤ ਦੀ ਬੜੀ ਸੇਵਾ ਕੀਤੀ ਆ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਬੋਲੇ ਸੋ ਨਿਹਾਲ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਗੁਰਮੁਖ ਪਿਆਰਿਓ ਮੈਂ ਬੇਨਤੀ ਕਰਦਾ ਹਾਂ ਕਿ ਇਹੋ ਜਿਹਾ ਸਮਾਂ ਘਟਨਾਵਾਲਾ ਕਿਸੇ ਤੇ ਆਉਣਾ ਤਾਂ ਨਹੀਂ ਚਾਹੀਦਾ ਪਰ ਜੋ ਰੱਬ ਦੀਆਂ ਲਿਖੀਆਂ ਨੇ ਮੋੜੀਆਂ ਵੀ ਨਹੀਂ ਜਾ ਸਕਦੀਆਂ ਇਹ ਦੁਨੀਆ ਰਾਸ਼ਨ ਪਾਣੀ ਤੋਂ ਤੰਗ ਹੋ ਤਾਂ ਗਈ ਸੀ ਪਰ ਬਾਹਰ ਦੇ ਲੋਕਾਂ ਵੀ ਮੇਰੇ ਵੀਰਾਂ ਨੇ ਭਜਨ ਅਠ ਕਰਕੇ ਕੋਲੋਂ ਗ੍ਰਾਹਿਆਂ ਦੇ ਦੇ ਕੇ ਪਾਣੀ ਦੇ ਵਿੱਚ ਫਿਰ ਫਿਰ ਕੇ ਇਹਨਾਂ ਸੰਗਤਾਂ ਦੀ ਬਹੁਤ-ਬਹੁਤ ਸੇਵਾ ਕੀਤੀ ਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜੋ ਬੋਲੇ ਸੋਨਰ ਪੈਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ਼ੁਰੂ ਹਾਂਜੀ ਜੀ ਸਸੀ ਗਾਲ ਜੀ ਤੇਰਾ ਨਾਂ ਕਰਨ ਹੈ ਜੀ ਅਸੀਂ ਸਬਜੀ ਮੰਡੀ ਵੱਲੋਂ ਤੋਂ ਨੀਮ ਜੁਨੀਅਲ ਵੱਲੋਂ ਆਏ ਜੀ ਚਲੋ ਯੂਨੀਅਨ ਕਾਦੀ ਹੈ ਜੀ ਸਾਰੇ ਭਰਾ ਹੀ ਨੇ ਜੀ ਇੱਕ ਤਰ੍ਹਾਂ ਦੇ ਉਹਨਾਂ ਵੱਲੋਂ ਜੋ ਕੋ ਸਰਿਆ ਕੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਆ ਸੇਵਾ ਕਰਨ ਆਏ ਆ ਜੋ ਸਾਡੇ ਕੋ ਸਰਿਆ ਜੀ ਅਸੀਂ ਅਸੀਂ ਇੰਨੀ ਸੇਵਾ ਨਹੀਂ ਕਰ ਸਕਦੇ ਇਹ ਮਹਾਰਾਜ ਇੰਨੇ ਜੋਗੇ ਨਹੀਂਗੇ ਪਰ ਚਲੋ ਜੋ ਜੋ ਜਿਸ ਜਿੰਨੇ ਜਿੰਨੇ ਕਿਸੇ ਦੀ ਜੇਬ ਚ ਸੀਗਾ ਉਹਨੇ ਆਪਣੀ ਸੇਵਾ ਦਿੱਤੀ ਤੇ ਅਸੀਂ ਇੱਥੇ ਲੋਕਾਂ ਦੀ ਸੇਵਾ ਕਰਨ ਆਏ ਆ ਸਾਰਿਆਂ ਦੀ ਚਲੋ ਨਾਲ ਸਾਡੇ ਪ੍ਰਧਾਨ ਜੀ ਨੇ ਸਾਡਾ ਸਾਥ ਦਿੱਤਾ ਸਾਰੇ ਭਰਾ ਨੇ ਨੀਮ ਯੂਨੀਅਨ ਵੱਲੋਂ ਤੇ ਬਸ ਜੋ ਜੋ ਸਾਡੇ ਕੋਲ ਸਾਰੇ ਅੱਜ ਅਸੀਂ ਦੇਣ ਆਏ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਅਸੀਂ ਹਾਲਾਤ ਦੇਖੇ ਆ ਸੇਵਾ ਜੀ ਇੱਥੇ ਤਾਂ ਦੇਖੋ ਜੀ ਰਾਸ਼ਨ ਤਾਂ ਸਾਰੇ ਪ੍ਰੋਵਾਈਡ ਕਰ ਰਹੇ ਆ ਪਾਣੀ ਵੀ ਸਾਰੇ ਪ੍ਰੋਵਾਈਡ ਕਰ ਰਹੇ ਆ ਅਸੀਂ ਆਪਣੇ ਵੱਲੋਂ ਮੱਛਰਦਾਨੀਆਂ ਲੈ ਕੇ ਆਏ ਆ ਜਿਹੜੀ ਹੜਾ ਦੇ ਦੌਰਾਨ ਬਿਮਾਰੀਆਂ ਫੈਲਣ ਦੀ ਝੋੜੀ ਜੀ ਇਹ ਸੰਭਾਵਨਾ ਜ਼ਿਆਦਾ ਹੈ ਉਹਦੇ ਦੌਰਾਨ ਅਸੀਂ ਮੱਛਰਦਾਨੇ ਆਡਮਸ ਤੇ ਹੋਰ ਵੀ ਚੀਜ਼ਾਂ ਪ੍ਰੋਵਾਈਡ ਕੀਤੀਆਂ ਜੋ ਬਾਕੀ ਸਾਰੇ ਭਰਾ ਸੇਵਾ ਕਰ ਰਹੇ ਕੋ ਰਸ਼ਨ ਦੀ ਸੇਵਾ ਕਰ ਰਹੇ ਕੋ ਪਾਣੀ ਦੀ ਸੇਵਾ ਕਰ ਰਹੇ ਕੋ ਕੁਝ ਕੁਝ ਹੋਰ ਤਰ੍ਹਾਂ ਦੀ ਸੇਵਾ ਪ੍ਰੋਵਾਈਡ ਕਰ ਰਹੇ ਆ ਪਰ ਅਸੀਂ ਅੱਜ ਮੱਛਰਦਾਨੇ ਤੋਂ ਆਟੋਮੈਟਿਕ ਸੇਵਾ ਕੀਤੀ ਹੈ ਵਿੱਚੋਂ ਲੋਕਾਂ ਦਾ ਮੱਛਰਾਂ ਤੋਂ ਬਚਾਅ ਹੋ ਸਕੇ ਬਿਮਾਰੀਆਂ ਤੋਂ ਬਚਾਅ ਹੋ ਸਕੇ